ਮਹਾ Punjab ਹੜ੍ਹਾਂ ਦੀ ਮਾਰ ਹੇਠ ਹੈ। ਇਹ ਕੋਈ ਨਵਾਂ ਵਰਤਾਰਾ ਨਹੀਂ, ਪਰ ਮੌਜੂਦਾ ਸਮੇਂ ਵਿੱਚ ਆਏ ਹੜ੍ਹਾਂ ਨੇ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਇਹ ਹੜ੍ਹ ਇੰਨੇ ਤਬਾਹਕੁੰਨ ਤੇ ਖਤਰਨਾਕ ਕਿਉਂ ਹਨ। ਹਰ ਦੋ ਜਾਂ ਤਿੰਨ ਸਾਲਾਂ ਬਾਅਦ ਮਹਾ Punjab ਹੜ੍ਹਾਂ ਦੀ ਲਪੇਟ ਵਿੱਚ ਆਉਂਦਾ ਹੈ, ਜਿਸ ਨਾਲ ਜਾਨੀ ਤੇ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਸੈਂਤੀ ਸਾਲਾਂ ਬਾਅਦ ਆਏ ਇਹ ਹੁਣ ਤੱਕ ਦੇ ਸਭ ਤੋਂ ਭਿਆਨਕ ਹੜ੍ਹ ਹਨ। ਇਹਨਾਂ ਹੜ੍ਹਾਂ ਨਾਲ Punjab, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਨੂੰ ਬੁਰੀ ਤਰੀਕੇ ਨਾਲ ਪ੍ਰਭਾਵਿਤ ਕੀਤਾ। ਇਸ ਨਾਲ ਹੁਣ ਤੱਕ ਛੱਬੀ ਮੌਤਾਂ ਹੋ ਚੁੱਕੀਆਂ ਹਨ। ਢਾਈ ਲੱਖ ਲੋਕ ਇਸ ਹੜ੍ਹ ਨਾਲ ਪ੍ਰਭਾਵਿਤ ਹੋਏ ਹਨ ਅਤੇ ਬਾਈ ਸੌ ਦੇ ਲਗਭਗ ਪਿੰਡ ਪਾਣੀ ਦੀ ਮਾਰ ਹੇਠ ਹਨ। ਪਰ ਸਰਕਾਰੀ ਅੰਕੜਾ ਘੱਟ ਦੱਸਦਾ ਹੈ। ਸਰਕਾਰੀ ਅੰਕੜੇ ਅਨੁਸਾਰ ਤੇਰਾਂ ਸੌ ਦੇ ਕਰੀਬ ਹੈ। ਇਸੇ ਤਰ੍ਹਾਂ ਪਾਕਿਸਤਾਨ ਦੇ Punjab ਵਿੱਚ ਤੇਤੀ ਮੌਤਾਂ ਹੋਈਆਂ ਅਤੇ ਵੀਹ ਲੱਖ ਲੋਕ ਪ੍ਰਭਾਵਿਤ ਹੋਏ ਅਤੇ ਸੱਤ ਲੱਖ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਆਇਆ ਗਿਆ। ਗਰਮੀ ਵਧਣ ਨਾਲ ਜਲ ਬਾਸ਼ਪੀਕਰਨ ਬਹੁਤ ਤੇਜ਼ੀ ਨਾਲ ਹੁੰਦਾ ਹੈ, ਜਿਸ ਨਾਲ ਮੀਂਹ ਬਹੁਤ ਜਲਦੀ ਪੈ ਜਾਂਦੇ ਹਨ ਅਤੇ ਘੱਟ ਸਮੇਂ ਦੇ ਵਿੱਚ ਇੰਨੇ ਜ਼ਿਆਦਾ ਮੀਂਹ ਪੈ ਜਾਂਦੇ ਹਨ ਕਿ ਇਸ ਨਾਲ ਜਨਜੀਵਨ ਬੁਰੀ ਤਰੀਕੇ ਨਾਲ ਪ੍ਰਭਾਵਿਤ ਹੋ ਜਾਂਦਾ ਹੈ।
ਪਰ ਜਿਹੜਾ ਇਹਦਾ ਸਭ ਤੋਂ ਵੱਡਾ ਕਾਰਨ ਹੈ ਇਹਨਾਂ ਦੀ ਬਰਬਾਦੀ ਦਾ, ਉਹ ਹੈ ਸਾਡੀ ਜਲਵਾਯੂ ਤਬਦੀਲੀ, ਜਿਹਦਾ ਰੌਲਾ ਸਾਇੰਟਿਸਟਾਂ ਨੇ ਪਿਛਲੇ ਚਾਲੀ ਸਾਲਾਂ ਤੋਂ ਪਾਇਆ ਹੋਇਆ ਅਤੇ ਪਰ ਸਾਡੇ ਜਿਹੜੇ ਲੀਡਰ ਨੇ ਉਹਨਾਂ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ। ਜਲਵਾਯੂ ਤਬਦੀਲੀ ਦਾ ਮਤਲਬ ਹੈ ਹਰ ਮੌਸਮ ਅੰਤਾਂ ਦਾ ਹੋਵੇਗਾ, ਅੰਤਾਂ ਦੀ ਗਰਮੀ, ਅੰਤਾਂ ਦਾ ਮੀਂਹ, ਅੰਤਾਂ ਦੀ ਸਰਦੀ, ਅੰਤਾਂ ਦਾ ਸੋਕਾ। ਅਤੇ ਉਹਨੂੰ Punjab 'ਚ ਸਮਝਣਾ ਬੜਾ ਸੌਖਾ ਹੈ ਵੀ ਜਿੰਨੀ ਗਰਮੀ ਜ਼ਿਆਦਾ ਪੈਂਦੀ ਹੈ, ਉਨਾ ਹੀ ਪਾਣੀ ਸਾਡੇ ਸਮੁੰਦਰਾਂ 'ਚੋਂ, ਦਰਿਆਵਾਂ 'ਚੋਂ ਜ਼ਿਆਦਾ ਉੱਪਰ ਨੂੰ ਉੱਡਦਾ ਅਤੇ ਜਿਹੜਾ ਪਾਣੀ ਉੱਪਰ ਉੱਡਿਆ ਉਹਨੇ ਮੁੜ ਕੇ ਫਿਰ ਕਿਤੇ ਡਿੱਗਣਾ ਅਤੇ ਉਹ ਆ ਕੇ ਹਿਮਾਲਿਆ ਦੇ ਪਹਾੜਾਂ 'ਚ ਡਿੱਗਦਾ ਅਤੇ ਉਹਦੇ ਨਾਲ ਸਾਡੇ ਜਿਹੜੇ ਦਰਿਆਵਾਂ 'ਚ ਹੜ੍ਹ ਆਉਂਦਾ।
ਸਰਕਾਰਾਂ ਦੀ ਕਾਰਗੁਜ਼ਾਰੀ।
ਸਰਕਾਰਾਂ ਦੀ ਜਿਹੜੀ ਘਟੀਆ ਕਾਰਗੁਜ਼ਾਰੀ ਹੈ, ਜਿਹੜੀ ਸਾਡੇ ਦਰਿਆ ਨੇ ਉਹਨਾਂ ਦੇ ਕਿਤੇ ਤਾਂ ਜਿਹੜੇ ਪੁਲ ਨੇ ਉਹ ਮਿੱਟੀ ਦੇ ਨਾਲ ਭਰੇ ਹੋਏ ਨੇ ਕਿ ਪਾਣੀ ਲੰਘਣ ਲਈ ਥਾਂ ਨਹੀਂ, ਕਿਤੇ ਲੋਕਾਂ ਨੇ ਉਹਦੇ 'ਚ ਖੇਤ ਬਣਾ ਕੇ ਉਹਦਾ ਰਾਹ ਚੌੜਾ ਜਿਹੜਾ ਸੀ ਉਹਨੂੰ ਘਟਾ ਦਿੱਤਾ।
ਜੇ ਦਰਿਆ ਦਾ ਮੂੰਹ ਕਿਤੇ ਦੋ ਕਿਲੋਮੀਟਰ ਹੈ ਤੇ ਉਹਦੇ ਵਿੱਚੋਂ ਇੱਕ ਕਿਲੋਮੀਟਰ 'ਤੇ ਤੁਸੀਂ ਕਬਜ਼ਾ ਕਰ ਲਓ, ਉੱਥੇ ਖੇਤ ਬਣ ਜਾਣ ਜਾਂ ਪਿੰਡ ਬਣ ਜਾਣ ਜਾਂ ਕੋਈ ਡੇਰੇ ਦੀ ਚਾਰ ਦੀਵਾਰੀ ਆ ਜੇ ਅਤੇ ਉਹਦਾ ਮੂੰਹ ਅੱਧਾ ਰਹਿ ਜੇ ਇੱਕ ਕਿਲੋਮੀਟਰ, ਤਾਂ ਇਹ ਇੰਜੀਨੀਅਰਿੰਗ ਦਾ ਬੜਾ ਸੌਖਾ ਜਿਹਾ ਫਾਰਮੂਲਾ ਹੈ ਕਿ ਉੱਥੇ ਦਰਿਆ ਦੇ ਪਾਣੀ ਦੀ ਰਫ਼ਤਾਰ ਦੁੱਗਣੀ ਹੋ ਜਾਂਦੀ ਹੈ। ਤੁਸੀਂ ਉਹਦਾ ਮੂੰਹ ਅੱਧਾ ਕਰ ਦਿਓ ਅਤੇ ਰਫ਼ਤਾਰ ਦੁੱਗਣੀ, ਅਤੇ ਉਹਦੇ ਨਾਲ ਬਰਬਾਦੀ ਦੁੱਗਣੀ ਤੋਂ ਕਈ ਗੁਣਾ ਵੱਧ।
ਕੀ ਇਹ ਹੜ੍ਹ ਹਰ ਦੋ ਜਾਂ ਤਿੰਨ ਸਾਲਾਂ ਬਾਅਦ ਆਉਂਦੇ ਰਹਿਣਗੇ? ਜੀ ਹਾਂ, ਇਹ ਖੁਲਾਸਾ ਕੀਤਾ ਹੈ Harminder Dhillion ਨੇ, ਜੋ ਕਿ ਇੱਕ ਵਾਤਾਵਰਨ ਐਨਾਲਿਸਟ ਨੇ।
ਕਿ ਇਹ ਹੜ੍ਹ ਆਖਰੀ ਵਾਰ ਨਹੀਂ ਆ ਰਹੇ, ਇਹ ਹਰ ਹੜ੍ਹ ਇਸ ਤਰ੍ਹਾਂ ਦੇ ਫਿਰ ਆਉਣੇ ਨੇ। ਜੇ ਅਗਲੇ ਸਾਲ ਨਹੀਂ ਆਉਂਦੇ ਤਾਂ ਦੋ ਸਾਲ ਠਹਿਰ ਕੇ ਆਉਣਗੇ, ਉਹ ਇੱਦੋਂ ਵੀ ਵੱਧ ਭਿਅੰਕਰ ਹੋਣਗੇ। ਸੋ ਇਹ ਜਿਹੜੇ ਹੜ੍ਹ ਨੇ, ਇਹਨਾਂ ਦੀ ਆਉਣ ਦੀ ਗਿਣਤੀ ਅਤੇ ਇਹਨਾਂ ਦੀ ਜਿਹੜੀ ਮਾਰੂ ਸ਼ਕਤੀ ਆ, ਉਹ ਹਰ ਸਾਲ ਪਿਛਲੇ ਸਾਲ ਨਾਲੋਂ ਜ਼ਿਆਦਾ ਭਿਅੰਕਰ ਹੋਵੇਗੀ ਅਤੇ ਵਰਤਾਰਾ ਹੁਣ ਅਗਲੇ ਚਾਰ ਸੌ ਤੋਂ ਪੰਜ ਸੌ ਸਾਲ ਚੱਲਣਾ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ Punjab ਵਰਗੀਆਂ ਥਾਵਾਂ ਦਾ ਕੀ ਹਾਲ ਹੋਏਗਾ ਪੰਜਾਹ ਸਾਲ ਬਾਅਦ, ਸੌ ਸਾਲ ਬਾਅਦ।